ਉਹ ਪਿੱਛੇ।
ਸਾਨੂੰ ਬਹੁਤ ਦਿੱਕਤ ਆਉਂਦੀ ਹੈ, ਸਾਡੇ ਕੋਲ ਆਇਆ ਨਹੀਂ ਜਾਂਦਾ। ਅਸੀਂ ਕਿਸ਼ਤੀ ਨਾ ਹੋਵੇ ਤਾਂ ਬਸ ਨਾ ਕੋਈ ਸਾਡਾ ਔਖੇ ਆ, ਬਾਹਲੇ ਔਖੇ ਆ।
ਓਕੇ। ਮਾਤਾ, ਫਿਰ ਘਰ ਨੂੰ ਕਿੱਧਰ ਦੀ ਜਾਂਦੇ ਹੋ?
ਆ ਪਾਣੀ ਦੇ ਵਿੱਚੋਂ ਦੀ ਜਾਂਦੇ ਹਾਂ।
ਪਾਣੀ ਵਿੱਚੋਂ ਦੀ।
ਹਾਂ।
ਆ ਜਿਹੜੀ ਆ ਆ ਬੋਟ ਜਾਂਦੀ ਹੈ, ਕਿਸ਼ਤੀ, ਇਹ ਲੈ ਕੇ ਜਾਂਦੀ ਹੈ?
ਹਾਂਜੀ, ਇਹ ਲੈ ਕੇ ਜਾਂਦੇ ਸਾਨੂੰ।
ਤੇ ਜੇ ਕਿੰਨਾ ਕਿੰਨਾ ਕੁ ਪਾਣੀ ਆ ਜਾਂਦਾ ਫਿਰ?
ਪਾਣੀ ਬਹੁਤ ਜ਼ਿਆਦਾ ਆ ਜਾਂਦਾ ਗਾ।
ਬਹੁਤ ਜ਼ਿਆਦਾ।
ਹਾਂਜੀ।
ਠੀਕ ਹੈ, ਇਹ ਤੋਂ ਬਿਨਾਂ ਜਾਇਆ ਨਹੀਂ ਜਾਂਦਾ। ਘਰ ਆ ਤੁਹਾਡੇ, ਦਿਖਾ ਦੀ ਬਈ ਮਗਰ।
ਹਾਂਜੀ ਹਾਂਜੀ, ਨਹੀਂ ਜਾਇਆ ਜਾਂਦਾ ਸਾਡੇ ਘਰ।
ਉਹ ਉਹ ਪਿੱਛੇ।
ਸਾਨੂੰ ਬਹੁਤ ਦਿੱਕਤ ਆਉਂਦੀ ਹੈ, ਸਾਡੇ ਕੋਲ ਆਇਆ ਨਹੀਂ ਜਾਂਦਾ। ਅਸੀਂ ਕਿਸ਼ਤੀ ਨਾ ਹੋਵੇ ਤਾਂ ਬਸ ਨਾ ਕੋਈ ਸਾਡਾ ਔਖੇ ਆ, ਬਾਹਲੇ ਔਖੇ ਆ।
ਓਕੇ। ਮੰਨ ਕੇ ਚਲੋ ਜੇ ਕਿਸ਼ਤੀ ਨਾ ਹੋਵੇ, ਸੋ ਘਰੇ ਹੀ ਨਾ ਜਾਇਆ ਜਾਵੇ।
ਨਾ ਕਰੇ ਨਾ ਜਾਏ।
ਇੱਥੇ ਤੁਸੀਂ ਹਾਂ ਆਪਦਾ ਕੋਈ ਰਾਸ਼ਨ ਪਾਣੀ ਜਾਂ ਕੁਛ ਵੀ ਤੇ ਪਸ਼ੂਆਂ ਪਸ਼ੂਆਂ ਸਾਰੀ ਫਸਲ।
ਹਾਂਜੀ ਹਾਂਜੀ। ਹਾਂਜੀ, ਜੇ ਰਾਸ਼ਨ ਇੱਥੋਂ ਲੈ ਜਾਏ ਤਾਂ ਮਿਲ ਜਾਂਦਾ, ਜੇ ਉੱਥੇ ਬੈਠੇ ਤਾਂ ਕੁਛ ਨਹੀਂ ਸਾਨੂੰ ਮਿਲਦਾ, ਨਾ ਸਾਡੇ ਕੋਲ ਕੋਈ ਪਹੁੰਚਾਏ ਰਾਸ਼ਨ।
ਹੂੰ। ਠੀਕ ਹੈ, ਠੀਕ ਹੈ। ਨਹੀਂ, ਅਸੀਂ ਘਰਾਂ ਤੱਕ ਹੀ ਲੈ ਕੇ ਆਵਾਂ ਮਾਤਾ, ਆਉਨੇ ਆ ਕੱਲ ਨੂੰ ਅਸੀਂ ਤਾਂ।
ਠੀਕ ਹੈ, ਅੱਗੇ ਤੋਂ ਘਰਾਂ ਤੇ ਲੈ ਕੇ ਆਓ, ਸਾਡੀ ਮਜਬੂਰੀ ਹੈ ਵੀ ਸਾਥੋਂ ਨਹੀਂ ਆਇਆ।
ਠੀਕ ਹੈ।
ਤਾਂ ਸਾਨੂੰ ਇਹ ਕਿਸ਼ਤੀ ਕਿਸ਼ਤੀ ਮੰਗ ਤੇ ਲਈ ਫਿਰਨੇ ਆ, ਜੇ ਕਿਸ਼ਤੀ ਆਪਦੀ ਮਿਲ ਜਾਵੇ ਤਾਂ।
ਓਕੇ। ਠੀਕ ਆ ਮਾਤਾ, ਕੋਈ ਗੱਲ ਨਹੀਂ, ਪਹੁੰਚਾਂਗੇ। ਦਿਲ ਨਾਲ ਦਿਲ ਰੱਖੋ, ਪ੍ਰਮਾਤਮਾ ਮਿਹਰ ਕਰੂ।
ਠੀਕ ਹੈ।
ਬਹੁਤ ਸੇਵਾਦਾਰ ਸੇਵਾ ਕਰੀ ਜਾਂਦੇ ਆ, ਕਿਰਪਾ ਕਰੂ ਮਹਾਰਾਜ।
ਹਾਂਜੀ ਹਾਂਜੀ।